ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਪਿੱਛੇ ਜਿਹੜੀ ਤੁਸੀਂ ਰੌਣਕ ਦੇਖ ਰਹੇ ਹੋ ਤੇ ਆਹ ਕੁੜੀ ਦੇ ਹਾਰ ਪੈ ਰਹੇ ਆ। ਸਾਡੀ ਭੈਣ ਪੰਜਾਬ ਸਟੇਟ ਖੇਡਾਂ ਦੇ ਵਿੱਚੋਂ ਨਾ ਗੋਲਡ ਮੈਡਲ ਲੈ ਕੇ ਸਾਡੇ ਅੱਜ ਪਿੰਡ ਦੇ ਵਿੱਚ ਪਰਤੀ ਆ। ਬਹੁਤ ਹੀ ਮਾਣ ਵਾਲੀ ਗੱਲ ਆ ਸਾਡੇ ਲਈ ਕਿ ਇਸ ਬੱਚੀ ਨੇ ਦਿਨ ਰਾਤ ਮਿਹਨਤ ਕਰਕੇ ਹੈਮਰ ਥਰੋ ਦੇ ਵਿੱਚ ਗੋਲਡ ਮੈਡਲ ਜਿੱਤਿਆ ਤੇ 50 ਮੀਟਰ ਥਰੋ ਲੱਗੀ ਆ, 50 ਮੀਟਰ ਥਰੋ ਦੇ ਨਾਲ ਫਸਟ ਪੋਜੀਸ਼ਨ ਹਾਸਲ ਕਰਕੇ ਪੂਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ। ਸੋ ਪਿੰਡ ਪਹੁੰਚਣ ਤੇ ਅਸੀਂ ਸਾਡੇ ਕਲੱਬ ਦੇ ਵੱਲੋਂ, ਨੌਜਵਾਨ ਸਾਥੀਆਂ ਦੇ ਵੱਲੋਂ, ਪੂਰੀ ਨਗਰ ਪੰਚਾਇਤ ਦੇ ਵੱਲੋਂ ਇਸ ਭੈਣ ਦਾ ਸਵਾਗਤ ਕਰਦੇ ਹਾਂ। ਸੋ ਬੱਚੀ ਨੇ ਵਾਕਈ ਬਹੁਤ ਜਿਹੜਾ ਦਿਨ ਰਾਤ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਆ ਤੇ ਨਾਲ ਇਹਦੇ ਵਿੱਚ ਵੱਡਾ ਯੋਗਦਾਨ, ਨੇੜੇ ਲੈ ਜਾ ਮਾੜਾ ਜਿਹਾ, ਵੱਡਾ ਯੋਗਦਾਨ ਸਾਡਾ ਹੈ ਬਲਕਰਨ ਸਿੰਘ ਫੌਜੀ ਦਾ, ਜਿਹਨੇ ਇਸ ਬੱਚੀ ਦੇ ਲਈ ਮਿਹਨਤ ਦੇ ਕਰਨ ਦੇ ਲਈ ਖੁਦ ਇਹਦੇ ਲਈ ਜਿਹੜਾ ਉੱਥੇ ਆਪਣੇ ਈਵੈਂਟ ਜਿੱਥੇ ਹੁੰਦੇ ਨੇ ਤਾਂ ਉਹੇ ਜਿਹਾ ਇਹਨੇ ਪਲੇਟਫਾਰਮ ਤਿਆਰ ਕਰਕੇ ਇੱਕ ਬਿਲਕੁਲ ਬੂੰਗਾਂ ਦੇ ਵਿੱਚ, ਝਾੜੀਆਂ ਦੇ ਵਿੱਚ ਇਸ ਬੱਚੀ ਦੀ ਟ੍ਰੇਨਿੰਗ ਕਰਵਾਈ ਸੀਗੀ। ਅੱਜ ਜੇ ਇਹ ਬੱਚੀ ਇਸ ਮੁਕਾਮ ਤੇ ਪਹੁੰਚੀ ਆ, ਤੁਸੀਂ ਇਹ ਹਿਸਾਬ ਲਾ ਲਓ ਵੀ ਇਸ ਬੱਚੀ ਨੂੰ ਜੇ ਸਾਰੀਆਂ ਸਹੂਲਤਾਂ ਪਿੰਡ ਪੱਧਰ ਤੇ ਮਿਲਦੀਆਂ ਤੇ ਇਹਦੀ ਥਰੋ ਜੇ 50 ਮੀਟਰ ਆ ਤਾਂ 60-65 ਮੀਟਰ ਕੁਝ ਵੀ ਗੱਲ ਨਹੀਂ ਸੀਗੀ। ਸੋ ਅਸੀਂ ਫੇਰ ਇੱਕ ਵਾਰ ਵਧਾਈਆਂ ਦਿੰਨੇ ਆ, ਸਾਰੇ ਨੌਜਵਾਨ ਸਾਥੀ ਖੜੇ ਆ। ਸੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬੱਚੀ ਦਾ ਪੰਚਾਇਤ ਪੱਧਰ ਤੇ ਵੱਡਾ ਜਿਹੜਾ ਫੰਕਸ਼ਨ ਰੱਖ ਕੇ ਇਸ ਨੂੰ ਮੋਟੀਵੇਟ ਕਰਾਂਗੇ, ਸਵਾਗਤ ਕਰਾਂਗੇ। ਹੋਰ ਬੱਚੇ ਵੀ ਇਸ ਪ੍ਰਤੀ ਜਿਹੜੇ ਕਿ ਮੋਟੀਵੇਟ ਹੋਣਗੇ। ਸੋ ਬਹੁਤ ਬਹੁਤ ਮੁਬਾਰਕਾਂ ਬਾਈ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸੋ ਇੱਕੋ ਬੇਨਤੀ ਆ, ਪਿੰਡ ਪੱਧਰ ਤੇ ਛੋਟੇ ਬੱਚਿਆਂ ਨੂੰ ਜਿੰਨਾ ਕੁ ਹੋ ਸਕਦਾ ਖੇਡਾਂ ਨਾਲ ਜੋੜੋ, ਖਾਸ ਕਰਕੇ ਐਥਲੈਟਿਕਸ ਦੇ ਵਿੱਚ, ਕਿਉਂਕਿ ਇਸ ਗੇਮ ਦੇ ਵਿੱਚ ਬਹੁਤ ਵਧੀਆ ਸਕੋਪ ਹੈਗੇ। ਅਸੀਂ ਖੁਦ ਸਾਰੇ ਸਪੋਰਟਸਮੈਨ ਸੀਗੇ, ਹੁਣ ਤੱਕ ਜੇ ਅਸੀਂ ਸਪੋਰਟਸਮੈਨ ਸੀਗੇ ਤਾਂ ਆਪਣੇ ਬੱਚਿਆਂ ਨੂੰ ਉਸ ਪਾਸੇ ਨੂੰ ਲੈ ਕੇ ਚੱਲੇ ਆ। ਸੋ ਅਸੀਂ ਸਰਕਾਰ ਤੋਂ, ਪੰਚਾਇਤਾਂ ਤੋਂ ਇਹੀ ਮੰਗ ਕਰਦੇ ਆ ਕਿ ਹਰ ਪਿੰਡ ਦੇ ਵਿੱਚ ਵਧੀਆ ਗਰਾਊਂਡ ਹੋਵੇ ਤਾਂ ਜੋ ਇਹੋ ਜਿਹੇ ਹੀਰੇ ਜਿਹੜੇ ਆ ਉਹ ਨਿਕਲ ਕੇ ਸਾਹਮਣੇ ਆ ਸਕਣ। ਅੱਜ ਹੈਮਰ ਥਰੋ ਦੇ ਵਿੱਚ ਇਸ ਬੱਚੀ ਨੇ ਜਿਹੜਾ ਗੋਲਡ ਮੈਡਲ ਜਿੱਤ ਕੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਸੋ ਬਹੁਤ ਬਹੁਤ ਵਧਾਈਆਂ। ਸਤਿ ਸ਼੍ਰੀ ਅਕਾਲ ਜੀ।